ਨਾ ਬਹੁਤ ਮੁੱਦਾ ਭਖਿਆ ਹੋਇਆ, ਤੁਸੀਂ ਦੇਖਿਆ ਹੋਣਾ ਕੱਲ ਵੀ ਖਰੜ ਦੀ ਧਰਨਾ ਲੱਗਿਆ ਹੋਇਆ ਸੀ ਕਿ ਮੋਹਾਲੀ ਦੇ ਕਈ ਪਿੰਡ, ਹਲਕਾ ਖਰੜ ਦੇ ਪਿੰਡ ਰੋਪੜ ਜ਼ਿਲ੍ਹੇ 'ਚ ਪਾਏ ਜਾ ਰਹੇ ਨੇ। ਤਾਂ ਬਲਾਕ ਮਾਝੇ ਦੇ ਨਜ਼ਦੀਕੀ ਪਿੰਡਾਂ ਨੂੰ ਬਹੁਤ ਡਰ ਲੱਗਿਆ ਹੋਇਆ ਕਿ ਸਾਡੇ ਪਿੰਡ ਮੋਹਾਲੀ 'ਚ ਹੀ ਰਹਿਣ, ਤੁਹਾਡੇ ਖਰੜ 'ਚ ਹੀ ਰਹਿਣ, ਕਿ ਸਾਨੂੰ ਖਰੜ ਛੱਡ ਕੇ ਰੋਪੜ ਜਾਣਾ ਪਵੇ। ਇਸ ਵਾਸਤੇ ਕੋਈ ਤੁਹਾਡੀ ਮੁੱਖ ਮੰਤਰੀ ਸਾਹਿਬ ਨਾਲ ਜਾਂ ਤੁਹਾਡੇ ਕੋਲ ਇਸ ਤਰੀਕੇ ਦਾ ਕੋਈ ਗੱਲ ਆਈ ਹੋਵੇ ਕਿ ਇਹ ਪਿੰਡ ਜਾ ਰਹੇ ਨੇ ਜੀ ਉੱਧਰ?
ਦੇਖੋ, ਮੈਨੂੰ ਇਹ ਚੀਜ਼ ਬਾਰੇ ਕੋਈ ਜਾਣਕਾਰੀ ਨਹੀਂ ਹੈ, ਪਰ ਜਿਹੜੀ ਹਲਕੇ ਦੀ ਹੱਦਬੰਦੀ ਹੈ ਉਹ ਤਾਂ ਸੈਂਟਰ ਸਰਕਾਰ ਹੀ ਬਦਲ ਸਕਦੀ ਹੈ ਤੇ ਪੰਜਾਬ ਸਰਕਾਰ ਦੇ ਹੱਥ 'ਚ ਹਲਕਾ ਬਦਲਣਾ ਤਾਂ ਨਹੀਂ ਹੁੰਦਾ।
ਹੂੰ ਹਾਂਜੀ
ਪਰ ਇਹ ਮੇਰੇ ਧਿਆਨ 'ਚ ਇਹਦੇ 'ਚ ਕੁਝ ਵੀ ਨਹੀਂ ਹੈ, ਨਾ ਮੇਰੀ ਨੌਲੇਜ 'ਚ ਹੈ, ਨਾ ਇਹ 'ਤੇ ਕੋਈ ਚਰਚਾ ਹੋਈ ਹੈ, ਨਾ ਹੀ ਮੇਰੇ ਨਾਲ ਕੋਈ ਗੱਲ ਹੋਈ ਹੈ।
ਹੂੰ
ਤੇ ਤੁਸੀਂ ਹੁਣ ਦੱਸਿਆ ਇਹ ਤੇ ਮੈਂ ਦੇਖਦੀ ਹਾਂ ਵੀ ਜੇ ਕੁਝ ਇਦਾਂ ਦਾ ਹੈ।
ਜਿਵੇਂ ਅਨੰਦਪੁਰ ਸਾਹਿਬ ਜ਼ਿਲ੍ਹਾ ਬਣਾਇਆ ਜਾ ਰਿਹਾ ਸੀ, ਨਵਾਂ ਘੋਸ਼ਿਤ ਕੀਤਾ ਜਾ ਰਿਹਾ, ਉਹ ਤੋਂ ਬਾਅਦ ਰੋਪੜ ਦੇ ਕੁਝ ਪਿੰਡ ਅਨੰਦਪੁਰ ਸਾਹਿਬ ਨੂੰ ਭੇਜੇ ਜਾ ਰਹੇ ਨੇ, ਦੂਜੇ ਪਾਸੇ ਇੱਧਰ ਮੋਹਾਲੀ ਦੇ ਰੋਪੜ ਦੇ ਵਿੱਚ ਹੈ। ਇਸ ਕਰਕੇ ਜਿਹੜਾ ਚਰਚਾ ਛਿੜੀ ਹੋਈ ਹੈ, ਕਿਸਾਨਾਂ ਨੂੰ, ਪਿੰਡ ਵਾਸੀਆਂ ਨੂੰ ਇਹ ਡਰ ਸਤਾ ਰਿਹਾ ਕਿ ਸਾਡੇ ਪਿੰਡ ਉੱਧਰ ਨਾ ਜਾਣ, ਸਾਰਾ ਸਿਸਟਮ ਹੀ ਹਿੱਲ ਜਾਏਗਾ ਸਾਡਾ।
ਹੂੰ ਨਹੀਂ, ਇਹ ਤੇ ਮੈਨੂੰ ਹਾਲੇ ਜਾਣਕਾਰੀ ਨਹੀਂ ਹੈ ਜੀ, ਨਾ ਹੀ ਇਦਾਂ ਦੀ ਕੋਈ ਚਰਚਾ ਹੋਈ ਹੈ।
ਹੂੰ ਹਾਂਜੀ।
ਮੇਰੇ ਖਿਆਲ 'ਚ ਕਿ ਇਹ ਪਹਿਲਾਂ ਕੋਈ ਸਟੀਕ ਜਾਣਕਾਰੀ ਆਉਣੀ ਚਾਹੀਦੀ ਹੈ, ਪਰ ਮੈਂ ਤੇ ਫਿਰ ਬਿਆਨ ਦੇ ਸਕਦੀ ਹਾਂ।
ਬਹੁਤ ਬਹੁਤ ਧੰਨਵਾਦ ਇਸ ਸਮੇਂ ਤੇ। ਬਿਲਕੁਲ ਤੁਸੀਂ ਦੇਖੋ ਕਿ ਇਹ ਸਨ ਐਮਐਲਏ ਅਨਮੋਲ ਗਗਨ ਮਾਨ, ਅ, ਜਿਹੜੇ ਅੱਜ ਮੋਹਾਲੀ ਦੇ ਕਸਬਾ ਨਵਾਂਗਰਾਂ ਚ ਪਹੁੰਚੇ ਹੋਏ ਸੀ। ਤਾਂ ਚੇਅਰਮੈਨ ਗੁਰਜੋਤ ਦੇ ਨਾਲ ਫਤਿਹ ਸਿੰਘ।